ਸਿੱਖ ਰਾਜ ਜਦੋਂ ਖਤਮ ਹੁੰਦਾ ਹੈ 1849 ਵਿੱਚ ਆਖਰੀ ਜੰਗ ਸਭਰਾਹ ਪਿੰਡ ਜਿਹੜੀ ਲੜੀ ਜਾਂਦੀ ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਸ਼ਾਮਲ ਹੋਏ 39 ਵਿੱਚ ਸ਼ੇਰੇ ਪੰਜਾਬ ਮਹਾਰਾਜ ਜਿੰਦ ਸਿੰਘ ਜੀ ਚੜ੍ਹਾਈ ਕਰ ਗਏ 10 ਸਾਲ ਪਹਿਲਾਂ ਤੇ ਆਖਰੀ ਜੰਗ ਜਿਹੜੀ ਸਭਰਾਹ ਪਿੰਡ ਲੜੀ ਗਈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਉਸ ਜੰਗ ਵਿੱਚ ਜਿਹੜੀ ਸਭ ਤੋਂ ਤੁਹਾਡੇ ਵਿੱਚ ਜਿਨ੍ਹਾਂ ਨੇ ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ ਪੁਸਤਕ ਪੜ੍ਹੀ ਹੋਵੇ ਪਤਾ ਹੋਵੇਗਾ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਚਿੱਠੀ ਲਿਖੀ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੇ ਘਰ ਸੀ ਜਦੋਂ ਉਹਨੇ ਸ੍ਰੀ ਕਿਰਪਾਨ ਨੂੰ ਮਿਆਨ ਚੁੱਕ ਡਿਆ ਤੇ ਮਿਆਨ ਨੂੰ ਨੇ ਕਿੱਲੀ ਨਾ ਟੰਗ ਦਿੱਤਾ ਤੇ ਤਵਾਰੀਖ ਦੇ ਪੰਨੇ ਲਿਖਦੇ ਨੇ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਪਤਲੀ ਪੁੱਛਦੀ ਹੈ ਸਰਦਾਰ ਸਾਹਿਬ ਇਹ ਮਿਆਨ ਘਰ ਕੋ ਛੱਡ ਚਲੇਓ ਤੇ ਸਰਦਾਰ ਸਾਹਿਬ ਦਾ ਜਵਾਬ ਸੀ ਵੀ ਜੇ ਤੇ ਜੰਗ ਜਿੱਤ ਕੇ ਆ ਗਿਆ ਤੇ ਇਸ ਮਿਆਨ ਵਿੱਚ ਕਿਰਪਾਨ ਪੈ ਜਾਏਗੀ ਜੇ ਉਥੇ ਮੈਂ ਸ਼ਹਾਦਤ ਦਾ ਜਾਮ ਪੀ ਗਿਆ ਤੇ ਪੀੜ੍ਹੀਆਂ ਪੁੱਛਿਆ ਕਰਨ ਗਿਆ ਇਹ ਮਿਆਨ ਖਾਲੀ ਕਿਉਂ ਆ ਤੇ ਅਗਲੀ ਪੀੜੀ ਨੂੰ ਦੱਸਿਆ ਕਰੋ ਕਿ ਤੁਹਾਡਾ ਵਡ ਵਡੇਰਾ ਤੁਹਾਨੂੰ ਗੁਲਾਮੀ ਦੀਆਂ ਜ਼ੰਜੀਰਾਂ ਚੋਂ ਕੱਢਣ ਲਈ ਮਾਨਸਿਕ ਤੌਰ ਤੇ ਤੁਹਾਨੂੰ ਆਜ਼ਾਦੀ ਦਿਵਾਉਣ ਲਈ ਤੁਹਾਡੇ ਹੱਕਾਂ ਲਈ ਸ਼ਹਾਦਤ ਦਾ ਜੰਮ ਪੀ ਗਿਆ ਪਰ ਕੌਣ ਜਾਣਦਾ ਸੀ ਕਿ ਆਉਣ ਵਾਲੀ ਪੀੜੀ ਨੂੰ ਅਗਲੇ ਨੇ ਛੁਟਕੀਆਂ ਮਾਰਨ ਲਾ ਦੇਣਾ